ਪੰਜਾਬ ਸਰਕਾਰ ਵੱਲੋਂ ਨਿਵੇਕਲੀ ਪਹਿਲ ਕਰਕੇ ਜ਼ਿਲ੍ਹਾ ਤਰਨਤਾਰਨ ਵੱਲੋਂ ਬੱਚੀਆਂ ਦਾ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਭਾਈ ਵੀਰ ਸਿੰਘ ਬਿਰਧ ਹਾਲ ਵਿਖੇ ਮਨਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਅਫਸਰ ਪਹੁੰਚੇ ਔਰ ਉਹਨਾਂ ਨੇ ਬੱਚੀਆਂ ਨੂੰ ਇਨਾਮ ਦਿੱਤੇ ਔਰ ਬਜ਼ੁਰਗਾਂ ਨੂੰ ਵੀ ਮਿਲੇ ਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਲੋਹੜੀ ਦਾ ਤਿਉਹਾਰ ਜੋ ਹੈ, ਇਹ ਬੱਚੀਆਂ ਦਾ ਹੈ, ਧੀਆਂ ਦਾ ਹੈ, ਜੋ ਕਿ ਸਾਡੇ ਸਮਾਜ ਦੇ ਵਿੱਚ ਅੱਗੇ ਜਾ ਕੇ ਵਧਣਗੀਆਂ ਔਰ ਸਾਡਾ ਨਾਂ ਰੋਸ਼ਨ ਕਰਨਗੀਆਂ, ਦੇਸ਼ ਦਾ ਨਾਂ ਰੋਸ਼ਨ ਕਰਨਗੀਆਂ। ਕੈਮਰਾਮੈਨ ਹਰਮ ਹਰੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, india tv Tarn Taran.
ਜ਼ਿਲ੍ਹਾ ਪ੍ਰੋਗਰਾਮ ਅਫਸਰ ਤਰਨਤਾਰਨ, ਡੀਐਸਐਸਓ ਤਰਨਤਾਰਨ ਦਾ ਚਾਰਜ ਮੇਰੇ ਕੋਲ ਹੀ ਹੈ। ਸੋ ਅੱਜ ਦਾ ਜਿਹੜਾ ਦਿਹਾੜਾ ਹੈ ਜੀ, ਸ਼ੁਭ ਦਿਹਾੜਾ ਹੈ ਕੁੜੀਆਂ ਦੀ, ਨਵੀਂ ਜੰਮੀਆਂ ਕੁੜੀਆਂ, ਇੱਕੀ ਕੁੜੀਆਂ ਦੀ ਅਸੀਂ ਲੋਹੜੀ ਅੱਜ ਮਨਾਈ ਹੈ ਤੇ ਜਿਹਦੇ ਵਿੱਚ ਛੋਟੀਆਂ ਇੱਕ ਸਾਲ ਤੋਂ ਘੱਟ ਸਾਡੇ ਕੋਲ ਕੁੜੀਆਂ ਅ, ਇੱਥੇ ਹਾਜ਼ਰ ਨੇ ਤੇ ਉਹਨਾਂ ਨੂੰ ਅਸੀਂ ਭੇਟਾਂ ਦੇ ਕੇ ਉਹਨਾਂ ਨੂੰ ਅਸੀਂ ਸਨਮਾਨ ਉਹਨਾਂ ਦਾ ਕੀਤਾ ਹੈਗਾ, ਤਾਂ ਕਿ ਇਹ ਦਿਖਾਈਏ ਸਮਾਜ ਨੂੰ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਕੁੜੀਆਂ ਦਾ ਜਿਹੜਾ ਇਹਨਾਂ ਦਾ ਚਾਹੇ ਮਾਂ, ਬੇਸਿਕਲੀ ਸਾਡਾ ਜਿਹੜਾ ਮਕਸਦ ਹੁੰਦਾ ਹੈ, ਇਹਨਾਂ ਦੇ ਮਾਂ-ਬਾਪ ਨੂੰ ਦੱਸਣਾ ਹੁੰਦਾ ਹੈ, ਬਜ਼ੁਰਗਾਂ ਨੂੰ ਦੱਸਣਾ ਹੁੰਦਾ ਪਰਿਵਾਰ ਦੇ, ਕਿ ਆਪਦੇ ਕੁੜੀਆਂ ਨੂੰ ਜਿੱਥੇ ਆਪਾਂ ਮੁੰਡਿਆਂ ਨੂੰ ਪੜ੍ਹਾਉਂਦੇ ਆ, ਕੁੜੀਆਂ ਨੂੰ ਵੀ ਵਧੀਆ ਤਰੀਕੇ ਨਾਲ ਇਹਨੂੰ ਐਜੂਕੇਸ਼ਨ ਦਿਓ, ਚੰਗਾ ਪੜ੍ਹਾਈ ਲਿਖਾਈ ਕਰੋ, ਤਾਂ ਕਿ ਅੱਜ ਕੁੜੀਆਂ ਅੱਗੇ ਵਧ ਕੇ, ਅੱਜ ਕੱਲ੍ਹ ਕੁੜੀ ਆਈਏਐਸ, ਪੀਸੀਐਸ ਬੜੀ ਵੱਡੀ ਨੌਕਰੀਆਂ ਤੇ ਬੈਠੀਆਂ ਨੇ ਤੇ ਇਹਨਾਂ ਨੂੰ ਵੀ ਅਪ- ਰੱਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ। ਸਾਡਾ ਇਹੀ ਬੇਟੀ ਬਚਾਓ ਦਾ ਮਕਸਦ ਰਹਿੰਦਾ।
ਮੈਂ ਰਵਿੰਦਰ ਸਿੰਘ, ਅ, ਭਾਈ ਵੀਰ ਸਿੰਘ ਬਿਰਧ ਘਰ ਮੈਂਬਰ ਚਾਨ, ਮੇਰੇ ਨਾਲ ਮੇਰੇ ਸਾਥੀ ਸਰਦਾਰ ਮਨਜੀਤ ਸਿੰਘ ਢਿੱਲੋਂ ਸਾਹਿਬ, ਨਾਲ ਸਾਡੇ ਮੈਮ- ਮੈਨੇਜਰ ਮੈਡਮ ਸੁਰਜੀਤ ਕੌਰ। ਤੇ ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਰਾਹੁਲ ਜੀ ਤੇ ਗਗਨ ਜੀ ਆਏ ਨੇ ਇੱਥੇ ਬਜ਼ੁਰਗਾਂ ਨਾਲ ਅਤੇ ਅ, ਛੋਟੀ ਜਨ- ਨਵ ਜੰਮ- ਜੰਮੀਆਂ ਬੱਚੀਆਂ ਨਾਲ ਇਹਨਾਂ ਨੇ ਲੋਹੜੀ ਮਨਾਉਣੀ ਹੈ। ਉਹਨਾਂ ਵਾਸਤੇ ਗਿਫਟ ਲੈ ਕੇ ਆਏ ਨੇ। ਇਹਨਾਂ ਦਾ ਉਪਰਾਲਾ ਬਹੁਤ ਵਧੀਆ ਵਾ। ਇਸ ਦੇ ਨਾਲ ਕੁੜੀਆਂ ਦੀ ਲੋਹੜੀ ਵਧੀਆ ਮਨਾਈ ਜਾਏਗੀ, ਬਜ਼ੁਰਗ ਵੀ ਖੁਸ਼ ਹੋਣਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਕਿ ਕੁੜੀਆਂ ਦੀ ਕੀ ਮਹੱਤਤਾ ਵਾ।
ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਲੋਹੜੀ ਦੇ ਮੌਕੇ ਤੇ ਡੀਸੀ ਦਫ਼ਤਰ ਤਰਨਤਾਰਨ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਦੇ ਨੁਮਾਇੰਦੇ ਇਸ ਵੇਲੇ ਸਾਡੇ ਕੋਲ ਰਾਹੁਲ ਜੀ, ਜਿਹੜੇ ਕਿ ਡੀਐਸਐਸਓ ਵੀ ਆ, ਔਰ ਹੋਰ ਵੀ ਇਹਨਾਂ ਕੋਲ ਇੰਚਾਰਜ ਆ, ਉਹ ਆਏ ਆ। ਇੱਥੇ ਛੋਟੀਆਂ ਇੱਕ ਸਾਲ ਤੋਂ ਛੋਟੀਆਂ ਜਿਹੜੀਆਂ ਨੰਨੀਆਂ ਮੁੰਨੀਆਂ ਬੱਚੀਆਂ, ਉਹਨਾਂ ਦੀ ਲੋਹੜੀ ਮਨਾਉਣ ਲਈ ਤੇ ਨਾਲ ਬਜ਼ੁਰਗਾਂ ਦਾ ਆਸ਼ੀਰਵਾਦ ਲੈਣ ਲਈ, ਬਜ਼ੁਰਗਾਂ ਦੇ ਨਾਲ ਲੋਹੜੀ ਮਨਾਉਣ ਲਈ ਇੱਥੇ ਆਏ ਆ। ਇਹ ਇਹਨਾਂ ਦਾ ਬਹੁਤ ਵਧੀਆ ਇੱਕ ਉੱਦਮ ਆ ਤੇ ਇਹਦੇ ਨਾਲ ਸਮਾਜ ਨੂੰ ਬੜੀ ਸੇਧ ਮਿਲੂਗੀ ਕਿ ਅਸੀਂ ਲੜਕੀਆਂ ਨੂੰ ਵੀ ਓਨੀ ਮਾਨਤਾ ਦਈਏ ਜਿੰਨੀ ਕਿ ਅਸੀਂ ਲੜਕਿਆਂ ਨੂੰ ਦਿੰਦੇ ਹਾਂ ਅਤੇ ਇਹ ਵੀ ਸਾਰੇ ਜ- ਦੁਨੀਆ ਦੇ ਵਿੱਚ ਵੱਧ ਤੋਂ ਵੱਧ ਨਾਮ ਕਮਾ ਸਕਣ। ਇਹਨਾਂ ਦਾ ਬਹੁਤ ਮੈਂ।
ਧੰਨਵਾਦ ਕਰਦਾ ਜਿਹੜਾ ਨੇ ਇਹਨਾਂ ਨੇ ਇੱਥੇ ਆਣ ਕੇ ਅੱਜ ਇਹ ਉਪਰਾਲਾ ਕੀਤਾ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਅੱਜ ਤੁਹਾਨੂੰ ਪਤਾ ਲੱਗ ਰਿਹਾ ਹੈ ਵੀ ਅਸੀਂ ਅੱਜ ਧੀਆਂ ਦੀ ਲੋਹੜੀਆਂ ਮਨਾ ਰਹੇ ਹੈਗੇ ਹਾਂ। ਅੱਜ ਅਸੀਂ ਇੱਕ ਬਜ਼ੁਰਗਾਂ ਦੇ ਨਾਲ ਧੀਆਂ ਨੂੰ, ਜਿਹਨਾਂ ਧੀਆਂ ਨੇ ਦੋਨੋਂ ਘਰ ਸੰਭਾਲਣੇ ਹੁੰਦੇ ਆ, ਉਸ ਉਪਰਾਲਿਆਂ ਕਰਕੇ ਅੱਜ ਬਜ਼ੁਰਗਾਂ ਦੇ ਨਾਲ ਅਸੀਂ ਓਲਡ ਏਜ ਹੋਮ, ਜਿਹੜਾ ਸਾਡਾ ਭਾਈ ਵੀਰ ਸਿੰਘ ਬਿਰਧ ਆਸ਼ਰਮ ਹੈਗਾ, ਉੱਥੇ ਲੋਹੜੀ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ, ਜਿਨ੍ਹਾਂ ਦੇ ਚੀਫ ਖਾਲਸਾ ਦੀਵਾਨ ਦੇ ਸਾਡੇ ਟਰਸਟੀਆਂ ਨਾਲ ਸਨ ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਤਰਨਤਾਰਨ ਸ਼੍ਰੀ ਰਾਹੁਲ ਅਰੋੜਾ ਜੀ। ਇਹ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈਗਾ, ਇਹ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਲੀਕਿਆ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਲ ਦੋ ਹਜ਼ਾਰ ਪੰਦਰਾਂ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਆਈ ਸੀਗੀ। ਜ਼ਿਲ੍ਹਾ ਤਰਨਤਾਰਨ ਦੀ ਜਿਹੜੀ ਸੈਕਸ ਰੇਸ਼ੋ ਸੀ, ਉਸ ਟਾਈਮ ਅੱਠ ਸੌ ਚੁਹੱਤਰ ਸੀਗੀ। ਸਾਡੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਉਪਰਾਲਿਆਂ ਕਰਕੇ, ਜ਼ਿਲ੍ਹਾ ਪ੍ਰਸ਼ਾਸਨ ਦੇ ਉਪਰਾਲਿਆਂ ਕਰਕੇ ਜਿਹੜੀ ਅੱਜ ਦੀ ਸਾਡੀ ਸਟਰੈਂਥ ਹੈਗੀ ਹੈ, ਨੌਂ ਸੌ ਪੰਦਰਾਂ ਕ੍ਰੋਸ ਕਰ ਚੁੱਕੀ ਹੈਗੀ ਹੈ, ਜੋ ਕਿ ਇੱਕ ਬਹੁਤ ਵੱਡਾ ਸਰਕਾਰ ਨੇ ਸਾਨੂੰ ਟੀਚਾ ਦਿੱਤਾ ਹਰ ਸਾਲ ਦੋ ਪਰਸੈਂਟ ਵਧਾਉਣਾ ਹੈ, ਜੋ ਕਿ ਅਸੀਂ ਦੋ ਪਰਸੈਂਟ ਨੂੰ ਵੀ ਤੋੜਦੇ ਹੋਏ ਕਾਫੀ ਅੱਗੇ ਵੱਧ ਚੁੱਕੇ ਹੈਗੇ ਹਾਂ। ਤੇ ਅਸੀਂ ਆਮ ਸਰਕਾਰਾਂ ਨੂੰ ਵੀ ਇਹ, ਉਸ ਆਮ ਪਰਿਵਾਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਆਪਦੇ ਘਰ 'ਚ ਧੀਆਂ ਨੂੰ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ, ਪੂਰੇ ਆਲ ਵਰਲਡ ਇੰਡੀਆ ਦੇ ਅੰਦਰ ਇੱਕ ਸੌ ਤਰੇਹਠ ਜ਼ਿਲ੍ਹਿਆਂ ਦੇ ਅੰਦਰੋਂ ਸਾਡਾ ਜ਼ਿਲ੍ਹਾ ਤਰਨਤਾਰਨ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸਨਮਾਨਿਤ ਹੋ ਚੁੱਕਿਆ ਹੈਗਾ। ਇੱਕ ਸੌ ਤਰੇਹਠ ਚੋਂ ਤਿੰਨ ਜ਼ਿਲ੍ਹੇ ਸਿਲੈਕਟ ਕੀਤੇ ਸੀ, ਜਿਹਦੇ 'ਚ ਤਰਨਤਾਰਨ ਦਾ ਪਹਿਲੇ ਨਾਮ ਤੇ ਆਇਆ ਸੀਗਾ। ਇਸ ਤੋਂ ਇਲਾਵਾ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਸੁਰੱਖਿਆ, ਸਿੱਖਿਆ, ਇਹ ਸਾਡੀ ਬਹੁਤ ਅ, ਮਾਇਨੇ ਰੱਖਦੀ ਹੈਗੀ ਹੈ। ਧੰਨਵਾਦ।